ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Jagjit Singh Dallewal ਨੂੰ ਲੈ ਕੇ ਇੱਕ ਬਹੁਤ ਵੱਡੀ ਖਬਰ ਆ ਰਹੀ ਹੈ ਖਨੌਰੀ ਬਾਰਡਰ ਤੋਂ। ਮੈਂ ਤੁਹਾਨੂੰ ਕੁਝ ਦਿਨ ਪਹਿਲਾਂ ਜਿਹੜਾ ਇੱਕ ਵੀਡੀਓ ਪਾਈ ਸੀ, ਉਹਦੇ ਵਿੱਚ ਮੈਂ ਤੁਹਾਨੂੰ ਇਹ ਗੱਲ ਕਹੀ ਸੀ ਕਿ ਪੰਜਾਬ ਦੀ ਜਿਹੜੀ ਕਿਸਾਨੀ ਹੈ ਤੇ ਪੰਜਾਬ ਦੀ ਨੌਜਵਾਨੀ ਹੈ, ਇਹ ਬੇਹੱਦ ਜ਼ਿਆਦਾ ਯਾਨੀ ਬਰਬਾਦ ਹੋ ਰਹੀ ਹੈ ਸਾਡੇ ਪੰਜਾਬ ਦੇ ਅੰਦਰ। ਔਰ ਸੈਂਟਰ ਸਰਕਾਰ ਦੇ ਅੱਗੇ ਗੋਡੇ ਟੇਕ ਕੇ ਖੜ੍ਹੀ ਪੰਜਾਬ ਸਰਕਾਰ ਨੇ ਆਪਣੀ ਨੱਕ ਦੇ ਥੱਲੇ, ਆਪਣੀ ਅੱਖਾਂ ਦੇ ਸਾਹਮਣੇ ਇਹ ਇੰਨਾ ਤਸ਼ੱਦਦ ਹੁੰਦਾ ਦੇਖਣਾ ਚਾਹੁੰਦੀ ਹੈ ਕਿ ਮੈਂ ਕਹਿੰਦਾ ਵੀ ਕਿੰਨੀਆਂ ਮਰਜ਼ੀ ਸ਼ਹਾਦਤਾਂ ਹੋ ਜਾਣ। ਮੈਂ ਤੁਹਾਨੂੰ ਇੱਕ ਇਹਦਾ ਵੀਡੀਓ ਸੁਣਾ ਰਿਹਾ, ਜਿਹਦੇ ਵਿੱਚ Jagjit Singh Dallewal ਨੂੰ ਲੈ ਕੇ ਬੇਹੱਦ ਜ਼ਿਆਦਾ ਇੱਕ ਡਰਾ ਦੇਣ ਵਾਲੀ ਇੱਕ ਉਹ ਖਬਰ ਜਿਹੜੀ ਪੂਰੇ ਪੰਜਾਬ ਭਰ ਦੇ ਲੋਕਾਂ ਨੂੰ ਨਹੀਂ, ਮੈਂ ਕਹਿੰਦਾ ਵੀ ਹਰਿਆਣੇ ਦੇ ਲੋਕਾਂ ਦਾ ਵੀ ਇਹਦੇ ਨਾਲ ਦਿਲ ਹੈ ਜਿਹੜਾ ਉਹ ਜੁੜਿਆ ਹੋਇਆ ਸੀ। ਜਿਵੇਂ ਕਿ ਹਰਿਆਣੇ ਦੇ ਕੁਝ ਕਿਸਾਨ ਖਨੌਰੀ ਬਾਰਡਰ ਤੇ ਪਹੁੰਚੇ ਸੀ, ਉੱਥੇ ਉਹਨਾਂ ਨੇ ਬਰਾਬਰ ਧਰਨਾ ਲਾਇਆ ਸੀ, ਮੋਰਚਾ ਗੱਡਿਆ ਸੀ। ਪਰ ਪੰਜਾਬ ਦੀ ਸਰਕਾਰ ਦੀ ਮੈਨੂੰ ਲੱਗਦਾ ਜਿਵੇਂ ਹੁਣ ਨੀਂਦ ਟੁੱਟੂਗੀ। ਜਿੰਨੇ ਮਰਜ਼ੀ ਕਿਸਾਨ ਚਲੇ ਜਾਣ, ਇਹ ਸਰਕਾਰ ਜਿਹੜੀ ਪੰਜਾਬ ਦੀ 22 ਦੇ ਵਿੱਚ ਚੁਣੀ ਹੈ, ਇਹ ਦਰਅਸਲ ਸਾਡੇ ਪੰਜਾਬ ਦੇ ਲੋਕਾਂ ਲਈ ਬੇਹੱਦ ਜ਼ਿਆਦਾ ਇੱਕ ਘਾਤਕ ਸਾਬਤ ਹੋਈ ਹੈ, ਨਾਕਾਮ ਸਾਬਤ ਹੋਈ ਹੈ, ਲੋਕਾਂ ਨੂੰ ਖਤਮ ਕਰਨ ਵਾਲੀ ਸਰਕਾਰ ਸਾਬਤ ਹੋਈ ਹੈ ਪੰਜਾਬ ਦੀ। ਤਾਂ ਹੁਣ ਦੂਜੇ ਪਾਸੇ ਇਹਨਾਂ ਨੂੰ ਦਿੱਲੀ ਦੇ ਵਿੱਚ, ਜੋ ਪੰਜਾਬ ਦੇ ਵਿੱਚ ਇਹਨਾਂ ਨੇ ਕੀਤਾ, ਤਾਂ ਇਹਨਾਂ ਦਾ ਫਲ ਇਹਨਾਂ ਨੂੰ ਦਿੱਲੀ ਦੇ ਵਿੱਚ ਵੀ ਮਿਲ ਗਿਆ। ਦਿੱਲੀ ਦੇ ਵਿੱਚ ਕੀ ਹੋਇਆ, ਜਿਹੜਾ ਕਿ ਆਮ ਆਦਮੀ ਪਾਰਟੀ ਦਾ ਸੁਪੜਾ ਸਾਫ਼ ਹੋ ਗਿਆ, ਆਮ ਆਦਮੀ ਪਾਰਟੀ ਦੀ ਹਾਰ ਹੋਈ ਹੈ ਵੱਡੇ ਪੱਧਰ ਤੇ ਦਿੱਲੀ ਦੇ ਵਿੱਚ। ਤਾਂ ਹੁਣ ਤੁਸੀਂ ਆਪ ਸਮਝੋ, ਜਦੋਂ ਪੰਜਾਬ ਦੀ ਕਿਸਾਨੀ, ਪੰਜਾਬ ਦੀ ਨੌਜਵਾਨੀ ਇਹਨਾਂ ਨੇ ਚਿੱਟਿਆਂ ਦੇ ਨਾਲ ਖਤਮ ਕੀਤੀ ਹੈ ਤੇ ਅੱਜ ਵੀ ਹੋ ਰਹੀ ਹੈ। ਮੈਂ ਤੁਹਾਨੂੰ ਇੱਕ ਇਹਦਾ ਵੀਡੀਓ ਸੁਣਾ ਰਿਹਾ, ਜਿਹਦੇ ਵਿੱਚ Jagjit Singh Dallewal ਨੂੰ ਲੈ ਕੇ ਬੇਹੱਦ ਜ਼ਿਆਦਾ ਇੱਕ ਡਰਾ ਦੇਣ ਵਾਲੀ ਇੱਕ ਉਹ ਖਬਰ ਜਿਹੜੀ ਪੂਰੇ ਪੰਜਾਬ ਭਰ ਦੇ ਲੋਕਾਂ ਨੂੰ ਨਹੀਂ, ਮੈਂ ਕਹਿੰਦਾ ਵੀ ਹਰਿਆਣੇ ਦੇ ਲੋਕਾਂ ਦਾ ਵੀ ਇਹਦੇ ਨਾਲ ਦਿਲ ਹੈ ਜਿਹੜਾ ਉਹ ਜੁੜਿਆ ਹੋਇਆ ਸੀ। ਪੰਜਾਬ ਦੇ ਕਿਸਾਨਾਂ ਲਈ ਔਰ ਹਰਿਆਣੇ ਦੇ ਕਿਸਾਨਾਂ ਲਈ, ਪੂਰੀ ਪੰਜਾਬੀਅਤ ਦੇ ਲਈ ਇੱਕ ਬਹੁਤ ਵੱਡਾ ਸੁਨੇਹਾ। ਔਰ ਮੈਂ ਤੁਹਾਡੇ ਸਾਹਮਣੇ ਇਹਦਾ ਇੱਕ ਵੀਡੀਓ ਸੁਣਾਉਂਗਾ, ਜਿਹਦੇ ਵਿੱਚ Jagjit Singh Dallewal ਦਾ ਇੱਕ ਬਹੁਤ ਵੱਡਾ ਸੁਨੇਹਾ ਪੰਜਾਬ ਵਾਸੀਆਂ ਨੂੰ ਆ ਤੇ ਪੰਜਾਬ ਦੀ ਜਨਤਾ ਨੂੰ ਆ, ਪੰਜਾਬੀਆਂ ਨੂੰ ਆ। ਤਾਂ ਹੁਣ ਕਿਸਾਨੀ ਨੂੰ ਵੀ ਇੱਥੇ ਸਮਝ ਲੈਣਾ ਚਾਹੀਦਾ, ਜਿਹੜੀ ਸਰਕਾਰ ਹੈ ਉਹ ਦਰਅਸਲ ਹਰ ਫਰੰਟ ਦੇ ਉੱਤੇ ਨਾਕਾਮ ਰਹੀ ਹੈ, ਨਿਕੰਮੀ ਹੈ, ਸਰਕਾਰ ਸਾਡੀ ਨਿਕੰਮੀ ਹੈ, ਮੈਂ ਇਹੀ ਕਹੂੰਗਾ। ਦਰਅਸਲ ਜਿੰਨੀ ਸਾਡੀ ਪੰਜਾਬੀਅਤ ਹੈ, ਇਹਨਾਂ ਨੇ ਪੂਰੇ ਪੰਜਾਬ ਨੇ ਸਰਕਾਰ ਨੂੰ ਨਕਾਰ ਦਿੱਤਾ ਹੈ ਤੇ ਇਹਨਾਂ ਨੂੰ ਨਖਿੱਧਾ ਕਹਿ ਦਿੱਤਾ ਹੈ। ਤਾਂ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਕੀ ਕਰਨਾ ਹੈ, ਉਹ ਤੁਸੀਂ ਇਸ ਸੁਨੇਹੇ ਦੇ ਵਿੱਚ ਵੀ ਸੁਣੋਗੇ। ਤਾਂ ਪਹਿਲਾਂ ਮੈਂ ਤੁਹਾਨੂੰ ਇਹ ਵੀਡੀਓ ਸੁਣਾਊਂਗਾ, ਉਸ ਤੋਂ ਬਾਅਦ ਤੁਹਾਡੇ ਨਾਲ ਅਗਲੇ ਵਿਚਾਰ ਕਰੂੰਗਾ ਸਾਂਝੇ, ਜਿਹੜੇ ਬੜੇ ਹੀ ਅਹਿਮ ਨੇ ਪੰਜਾਬ ਪ੍ਰਤੀ, ਪੰਜਾਬੀਆਂ ਦੇ ਲਈ। ਸੁਣੋ।
किसान भाइयों, ਰਾਮ ਰਾਮ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। कल हरियाणा के किसान भाइयों ने पूरे हरियाणा के अलग-अलग जिलों से यहाँ पे हमारे लिए पानी खेतों से लेकर आए हैं।
बहुत बड़ा ਉਪਰਾਲਾ है, जिन्होंने हमारे यहाँ बैठे लेते हुए हमारे पीने के लिए पानी लेकर आए। मैं उनका ये आभारी हूँ और धन्यवाद करता हूँ सभी हरियाणा के किसानों का। और मैं पूरे देश के किसानों को ये अपील करता हूँ कि भाइयों, 12 तारीख को, 12 फरवरी को यहाँ पे किसान महापंचायत करने का प्रोग्राम दिया गया है। आप सबसे हमारी हाथ जोड़ के विनती है, निवेदन है कि पूरे देश से किसान यहाँ पे पहुंचे।
ਬਹੁਤ ਵੱਡਾ ਸੁਨੇਹਾ ਜਿਹੜਾ ਕਿ ਕਿਸਾਨ Dallewal ਆਗੂ ਬੰਨੀਓਂ ਦਿੱਤਾ ਜਾ ਰਿਹਾ ਹੈ ਪੂਰੇ ਦੇਸ਼ ਭਰ ਦੇ ਯਾਨੀ ਕਿਸਾਨਾਂ ਨੂੰ ਕਿ 12 ਫਰਵਰੀ ਨੂੰ ਮਹਾ ਪੰਚਾਇਤ ਦਾ ਜਿਹੜਾ ਕਿ ਉੱਥੇ ਪ੍ਰੋਗਰਾਮ ਰੱਖਿਆ ਹੋਇਆ ਖਨੌਰੀ ਬਾਰਡਰ ਤੇ। ਤਾਂ ਹੁਣ ਇੱਥੇ ਕਿਸਾਨਾਂ ਨੂੰ ਵੀ ਸਮਝ ਲੈਣਾ ਚਾਹੀਦਾ ਕਿ ਜਿਵੇਂ ਹੁਣ ਇੱਕ ਚੈਨ ਤੋੜਨ ਦੀ ਯਾਨੀ ਲਗਾਤਾਰ ਕੋਸ਼ਿਸ਼ ਕੀਤੀ ਜਾਂਦੀ ਹੈ ਜਿਹੜੀ ਪੰਜਾਬ ਸਰਕਾਰ ਹੈ ਔਰ ਸੈਂਟਰ ਗਵਰਨਮੈਂਟ ਬੰਨੀਓਂ। ਇੱਕ ਪਾਸੇ Dallewal ਸਾਹਿਬ ਨੇ ਮਰਨ ਵਰਤ ਰੱਖਿਆ ਹੋਇਆ, ਉਹ ਲਗਾਤਾਰ ਜਾਰੀ ਹੈ, 75 ਦਿਨ ਦੇ ਕਰੀਬ ਹੋ ਗਿਆ। ਤਾਂ ਹੁਣ ਦੂਜੇ ਪਾਸੇ ਸਰਕਾਰਾਂ ਲਗਾਤਾਰ ਯਾਨੀ ਇਹਨਾਂ ਦੀ ਕੜੀ ਤੋੜਨ ਤੇ ਮਜਬੂਰ ਕਰ ਰਹੀਆਂ ਨੇ, ਉਹਨਾਂ ਨੂੰ ਅਲੱਗ-ਅਲੱਗ ਤਰੀਕੇ ਦੇ ਨਾਲ ਯਾਨੀ ਟਾਰਗੇਟ ਕੀਤਾ ਜਾ ਰਿਹਾ। ਤਾਂ ਜੇਕਰ ਪੰਜਾਬ ਸਰਕਾਰ ਨੇ ਤੁਹਾਡੀ ਕੋਈ ਮੰਗ ਮੰਨਣੀ ਹੁੰਦੀ ਤਾਂ ਉਹ ਕਿਸੇ ਦਿਨ ਵੀ ਮੰਨ ਸਕਦੇ ਸੀ। ਦਰਅਸਲ ਉਹ ਚਾਹੁੰਦੇ ਨੇ ਕਿ Dallewal ਵਰਗੇ ਜਿਹੜੇ ਆਗੂ ਨੇ, ਵੱਡੇ ਚਿਹਰੇ ਨੇ, ਜਿਨ੍ਹਾਂ ਨੂੰ ਵੇਖ ਕੇ ਵੱਡੇ ਪੱਧਰ ਤੇ ਇਕੱਠ ਹੋ ਜਾਂਦਾ ਹੈ, ਮਜ਼ਦੂਰਾਂ ਦਾ ਵੀ, ਕਿਸਾਨਾਂ ਦਾ ਵੀ, ਉਹਨਾਂ ਨੂੰ ਇਹ ਲੱਗਦਾ ਵੀ ਜੇਕਰ ਇਹ ਚਿਹਰੇ ਚਲੇ ਜਾਣ ਦੁਨੀਆ ਦੇ ਉੱਤੋਂ ਤੇ ਫੇਰ ਸਾਡਾ ਜਿਹੜਾ ਕਿ ਮਸਲਾ ਹੈ, ਉਹ ਹੱਲ ਹੋ ਜਾਣਾ। ਪਰ ਪੰਜਾਬ ਦੀ ਜਿਹੜੀ ਧਰਤੀ ਹੈ, ਇਹਨੇ ਸਮੇਂ-ਸਮੇਂ ਤੇ, ਮੈਂ ਤੁਹਾਨੂੰ ਪਹਿਲਾਂ ਵੀ ਕਹਿੰਦਾ ਰਿਹਾ ਕਿ ਸਮੇਂ-ਸਮੇਂ ਤੇ ਇਹਨੇ ਬਦਲਾ ਲਿਆ ਹਕੂਮਤਾਂ ਤੋਂ, ਉਹ ਚਾਹੇ ਅਬਦਾਲੀ ਵਰਗਿਆਂ ਦਾ ਸਮਾਂ ਰਿਹਾ ਹੋਵੇ, ਚਾਹੇ ਅੰਗਰੇਜ਼ਾਂ ਦਾ ਸਮਾਂ ਰਿਹਾ ਹੋਵੇ ਤੇ ਚਾਹੇ ਮੁਗਲਾਂ ਦਾ ਰਿਹਾ ਹੋਵੇ। ਤਾਂ ਤੁਸੀਂ ਹੁਣ ਇਹ ਸਮਝ ਲਓ, ਪੰਜਾਬ ਦੀ ਜਿਹੜੀ ਕਿਸਾਨੀ ਤੇ ਨੌਜਵਾਨੀ, ਇਸ ਜਿਹੜੀ ਸਰਕਾਰ ਨੂੰ ਚੁਣਿਆ ਸੀ ਤੁਸੀਂ 22 ਦੇ ਵਿੱਚ, ਇਸ ਕਦਰ ਯਾਨੀ ਨੌਜਵਾਨੀ ਖਤਮ ਕੀਤੀ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਕੋਈ ਪੰਜਾਬੀ ਨੌਜਵਾਨ ਕਿਤੇ ਮੈਨੂੰ ਨਹੀਂ ਲੱਗਦਾ ਮਿਲੂਗਾ। ਇਹ ਗੱਲਾਂ ਲੱਖਾ ਸਿੰਘ ਸਿਧਾਣਾ ਬੰਨੀਓਂ ਵੀ ਕਹੀਆਂ ਜਾਂਦੀਆਂ ਨੇ, ਹੋਰ ਵੀ ਬਹੁਤ ਸਾਰੇ ਜਿਹੜੇ ਸਮਾਜ ਸੇਵੀ ਨੇ, ਉਹਨਾਂ ਬੰਨੀਓਂ ਵੀ ਕਹੀਆਂ ਜਾਂਦੀਆਂ ਨੇ। ਪੰਜਾਬ ਵਾਲਿਓ, ਤੁਸੀਂ ਇਹ ਸਮਝੋ, ਕੱਲੇ ਕੱਲੇ ਘਰ ਦੇ ਵਿੱਚ ਇੱਕ ਤੋਂ ਵੱਧ ਜਾਂ ਦੋ ਤੋਂ ਵੱਧ ਕੋਈ ਬੱਚੇ ਨਹੀਂ ਹੈਗੇ, ਤੇ ਜੇਕਰ ਨੌਜਵਾਨੀ ਇਸੇ ਤਰ੍ਹਾਂ ਹੀ ਚਿੱਟੇ ਦੇ ਘਾਣ ਨਾਲ ਮਰਦੀ ਰਹੀ ਤੇ ਪੰਜਾਬ ਦੇ ਵਿੱਚ ਤੁਹਾਨੂੰ ਕੋਈ ਨੌਜਵਾਨ ਕਿਵੇਂ ਲੱਭੂਗਾ? ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡਾ ਇੱਥੇ ਨਸਲਾਂ, ਤੁਹਾਡੀਆਂ ਫਸਲਾਂ, ਤੁਹਾਡੀਆਂ ਜ਼ਮੀਨਾਂ, ਇੱਕ ਵੀ ਚੀਜ਼ ਦਾ ਵਜੂਦ ਨਹੀਂ ਛੱਡਣਾ ਇਹਨਾਂ ਸਰਕਾਰਾਂ ਨੇ, ਕਿਉਂਕਿ ਇਹ ਕੁਰਸੀ ਦੀ ਭੁੱਖ ਦੇ ਵਿੱਚ ਇਹ ਤੁਹਾਡਾ ਬਲੀਦਾਨ ਦੇਣਗੇ। ਹੋਰ ਬਲੀਦਾਨ ਦੇਣ ਨੂੰ ਕੋਈ ਮਤਲਬ ਨਹੀਂ, ਇਹਨਾਂ ਕੋਲੇ ਕੋਈ ਚਾਰਾ ਨਹੀਂ, ਕੋਈ ਚੀਜ਼ ਨਹੀਂ ਹੈਗੀ। ਤਾਂ ਹੁਣ ਤੁਹਾਡਾ ਹੀ ਬਲੀਦਾਨ ਦੇਣਾ ਹੈ, ਚਾਹੇ ਤੁਸੀਂ ਮਜ਼ਦੂਰ ਹੋ, ਚਾਹੇ ਕਿਸਾਨ ਹੋ, ਚਾਹੇ ਤੁਸੀਂ ਨੌਜਵਾਨ ਹੋ। ਤੁਹਾਨੂੰ ਇਹਨਾਂ ਨੇ ਚਿੱਟੇ ਦੀ ਭੇਟ ਚੜ੍ਹਾਉਣਾ ਹੈ। ਤੁਹਾਡੇ ਇਹਨਾਂ ਨੇ ਹੱਕ ਖੋਹ ਕੇ ਜਿਹੜੇ ਕਿ ਸੈਂਟਰ ਮੂਹਰੇ ਧਰਨੇ ਨੇ। ਤੇ ਸਾਡਾ ਪੰਜਾਬ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਜਿਵੇਂ ਕਹਿੰਦੇ ਨੇ ਵੀ ਬਗਾਨੀਆਂ ਜਿਹੜੀਆਂ ਇੰਡਸਟਰੀਆਂ ਲੱਗਣੀਆਂ ਪੰਜਾਬ ਤੇ, ਉਹਨਾਂ ਦਾ ਕਬਜ਼ਾ ਕਰਵਾਉਣਾ ਸਾਡੇ ਮੁੱਖ ਮੰਤਰੀਆਂ ਨੇ, ਸਾਡੀਆਂ ਸਰਕਾਰਾਂ ਨੇ। ਪੰਜਾਬ ਦੀ ਧਰਤੀ ਬੰਜਰ ਹੋ ਜਾਣੀ ਆ, ਫਿਰ ਨਾ ਤਾਂ ਇੱਥੇ ਫਸਲ ਹੋਣੀ ਆ ਤੇ ਨਾ ਹੀ ਤੁਹਾਡੀ ਉਰੇ ਨਸਲ ਹੋਣੀ ਆ। ਇਹ ਗੱਲ ਤੈਅ ਆ, ਕਿਉਂਕਿ ਜੇਕਰ ਜ਼ਮੀਨ ਨਹੀਂ ਤਾਂ ਫਸਲ ਨਹੀਂ, ਫਸਲ ਨਹੀਂ ਤਾਂ ਫਿਰ ਤੁਹਾਡੀ ਨੌਜਵਾਨੀ ਵੀ ਨਹੀਂ। ਨੌਜਵਾਨੀ ਤਾਂ ਵੈਸੇ ਹੀ ਮਰ ਰਹੀ ਹੈ, ਤਾਂ ਉਸ ਤੋਂ ਬਾਅਦ ਭੁੱਖਮਰੀ ਨਾਲ ਮਰਨਗੇ ਲੋਕ। ਫਿਰ ਦੇਖਿਓ ਜਿਵੇਂ ਕਾਲ ਪੈਂਦੇ ਸੀ ਨਾ ਪਹਿਲਾਂ, ਤੇ ਉਸੇ ਪ੍ਰਕਾਰ ਹੁਣ ਕਾਲ ਪੈਣਗੇ, ਤੇ ਫਿਰ ਤੁਸੀਂ ਦੇਖਿਓ ਪੰਜਾਬ ਦੀ ਹਾਲਤ ਜਿਹੜੀ ਕਿ ਪਾਕਿਸਤਾਨ ਤੋਂ ਵੀ ਬੱਤਰ ਹੋ ਜਾਣੀ ਆ। ਪਾਕਿਸਤਾਨ ਦੇ ਵਿੱਚ 150 ਰੁਪਏ ਤੋਂ ਕਿਲੋ ਆਟੇ ਦਾ ਰੇਟ ਹੈ, ਤੇ ਜਿਹੜਾ ਸਾਡੇ ਆ, ਸਾਡੇ ਮਣਾਂ ਮੂੰਹੋਂ ਯਾਨੀ ਸਾਡੀ ਧਰਤੀ ਸਾਨੂੰ ਅਨਾਜ ਦਿੰਦੀ ਆ। ਸੋ ਇਸ ਕਰਕੇ ਕਦਰ ਕਰਨ ਦੀ ਸਾਰਿਆਂ ਨੂੰ ਲੋੜ ਹੈ, ਮੁੱਖ ਮੰਤਰੀਆਂ ਨੂੰ ਸਮਝਣ ਦੀ ਲੋੜ ਹੈ, ਜਿੰਨੇ ਐਮਐਲਏ ਨੇ ਇਹਨਾਂ ਨੂੰ ਵੀ ਸਮਝਣ ਦੀ ਲੋੜ ਹੈ। ਤਾਂ ਹੁਣ ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰਨਾ, ਬੇਨਤੀ ਹੈ ਤੁਹਾਡੇ ਅੱਗੇ। ਔਰ ਦੂਜਾ ਨੰਬਰ, ਜਿੰਨੇ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।